KD World Punjabi News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ Rajesh Kumar, reporter, KD World Punjabi News. Goraya railway ਫਾਟਕ ਉੱਤੇ ਸ਼ਤਾਬਦੀ ਟ੍ਰੇਨ ਦੀ ਚਪੇਟ ਵਿੱਚ ਆਉਣ ਕਾਰਨ ਇੱਕ ਵਿਅਕਤੀ ਦੀ ਹੋਈ ਦਰਦਨਾਕ ਮੌਤ। ਅੱਜ ਵੀਰਵਾਰ ਦੁਪਹਿਰ ਬਾਰਾਂ ਵਜੇ ਦੇ ਕਰੀਬ ਗੁਰਾਇਆ ਸਟੇਸ਼ਨ ਉੱਤੇ ਫਾਟਕ ਵਿਖੇ ਸ਼ਤਾਬਦੀ ਐਕਸਪ੍ਰੈਸ ਟ੍ਰੇਨ ਨੰਬਰ ਬਾਰਾਂ ਜ਼ੀਰੋ ਉਨੱਤੀ ਦੀ ਚਪੇਟ ਵਿੱਚ ਆਉਣ ਨਾਲ ਇੱਕ ਵਿਅਕਤੀ ਦੀ ਮੌਕੇ ਤੇ ਹੀ ਹੋਈ ਮੌਤ। ਉੱਥੇ ਦੇ ਰੇਲਵੇ ਪੁਲਿਸ ਵੱਲੋਂ ਜਿਸ ਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ, ਜਿਸ ਦੀ ਸ਼ਨਾਖਤ ਹਾਲੇ ਨਹੀਂ ਹੋ ਸਕੀ ਅਤੇ ਕੁਝ ਟਾਈਮ ਬਾਅਦ ਪਿੰਡ ਮਾਲ ਥਾਣਾ ਗੁਰਾਇਆ ਤੋਂ ਉਸ ਦੇ ਆਏ ਵਾਰਸਾਂ ਵੱਲੋਂ ਮ੍ਰਿਤਕ ਦੀ ਪਹਿਚਾਣ ਗੁਰਦੱਤ ਪੁੱਤਰ ਸਵਰਗੀ ਸ਼੍ਰੀ ਤਰਸੇਮ ਲਾਲ ਵਜੋਂ ਕੀਤੀ ਗਈ, ਜਿਸ ਨੇ ਦੱਸਿਆ ਕਿ ਲਾਸ਼ ਮੇਰੇ ਪਿਤਾ ਜੀ ਦੀ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਗਿਆ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ।
ਅ, ਅੱਜ ਇੱਕ ਵਿਅਕਤੀ ਟ੍ਰੇਨ ਨੰਬਰ ਬਾਰਾਂ ਜ਼ੀਰੋ ਉਨੱਤੀ ਸ਼ਤਾਬਦੀ ਐਕਸਪ੍ਰੈਸ ਦੀ ਲਪੇਟ ਵਿੱਚ ਆਉਣ ਕਾਰਨ ਡੈਥ ਹੋ ਗਈ ਮੌਕੇ ਤੇ, ਤੇ ਜਿਹਦੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਆ, ਸ਼ਨਾਖਤ ਨਹੀਂ ਹੋ ਸਕੀ। ਕੁਝ ਟਾਈਮ ਬਾਅਦ ਉਸ ਦੇ ਵਾਰਸ ਪਿੰਡ ਮਾਹਲ ਅ, ਥਾਣਾ ਗੁਰਾਇਆ ਤੋਂ ਆਏ ਆ, ਜਿਨ੍ਹਾਂ ਨੇ ਮ੍ਰਿਤਕ ਦੀ ਪਛਾਣ ਗੁਰੂਦੱਤ ਸਨ of late Tarsem Lal ਦੀ ਕੀਤੀ ਹੈ, ਜਿਸ ਨੇ ਦੱਸਿਆ ਕਿ ਇਹ ਮੇਰੇ ਪਿਤਾ ਜੀ ਹਨ, ਜਿਹਦੀ ਸ਼ਨਾਖਤ ਹੋ ਚੁੱਕੀ ਹੈ। ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ ਹੈ ਤੇ ਸਮਾਂ ਬੇਗਾ ਹੋਣ ਕਾਰਨ ਲਾਸ਼ ਜਿਹੜੀ ਆ ਕੱਲ੍ਹ ਨੂੰ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।